ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਠੀਕ ਹੋਵੋਗੇ? ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਦੇ ਕੰਮਾਂ ਕਾਰਾਂ ਵਿੱਚ ਵਾਧਾ ਕਰਨ। ਅੱਜ ਆਪਾਂ ਬਣਾਉਂਦੇ ਨਮਕੀਨ ਭੁਜੀਆ, ਜਿਹਦੇ ਵਿੱਚ ਇੱਕ ਕਿਲੋ ਵੇਸਣ ਲਿਆ ਸੀਗਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਸੋਲਟੀ ਬਣਾਉਣਾ, ਢਾਈ ਕੁ ਚਮਚੇ ਮੈਂ ਨਮਕ ਦੇ ਪਾ ਲਏ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ food colour, yellow food colour ਆ ਲੱਡੂਆਂ ਵਾਲਾ। ਥੋੜ੍ਹਾ ਜਿਹਾ ਫੂਡ ਕਲਰ ਪਾ ਕੇ ਤੇ ਆਪਾਂ ਇਹਦੇ 'ਚ ਕੋਈ ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਪਾਉਣਾ ਗਾ। ਆਪਾਂ ਇਕੱਲੇ ਵੇਸਣ ਦਾ ਬਣਾਉਣਾ, ਵਿੱਚ ਬਸ ਪਾਣੀ ਤੇ ਥੋੜ੍ਹਾ ਜਿਹਾ ਦੋ ਤਿੰਨ ਚਮਚੇ ਤੇਲ ਦੇ ਪਾਵਾਂਗੇ ਤੇ ਬਸ ਰੰਗ ਪਾਵਾਂਗੇ ਤੇ ਜਾਂ ਆਪਾਂ ਕਲਰ ਉਹ ਪਾਵਾਂਗੇ, ਨਮਕ ਪਾਵਾਂਗੇ। ਕੋਈ ਔਖਾ ਨਹੀਂ, ਈਜੀ ਤਰੀਕੇ ਨਾਲ ਹੀ ਤਿਆਰ ਹੋ ਜਾਂਦਾ। ਤੇ ਆਪਾਂ ਨੇ ਦੋ ਤਿੰਨ ਚਮਚੇ ਤੇਲ ਦੇ ਲੈ ਲਏ। ਬੜਾ ਵਧੀਆ ਬਣਦਾ। ਜੇ ਮੇਰੀ ਬੀਜੀ ਵੀਡੀਓ ਸੋਹਣੀ ਲੱਗਦੀ ਹੋਵੇ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਪਲੀਜ਼, ਤੇ ਸਬਸਕ੍ਰਾਈਬ ਕਰ ਦਿਓ ਜਿਹੜੇ ਮੇਰੇ ਚੈਨਲ ਨੂੰ ਨਵੇਂ ਦੇਖਦੇ ਆ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਡੋ ਪਤਲਾ ਨਹੀਂ ਕਰਨਾਗਾ, ਨਾ ਜ਼ਿਆਦਾ ਕਰੜਾ ਹੋਣਾ ਚਾਹੀਦਾ, ਨਾ ਜ਼ਿਆਦਾ ਪਤਲਾ, ਨਾ ਜ਼ਿਆਦਾ ਨਰਮ, ਨਾ ਜ਼ਿਆਦਾ ਹਾਰਡ ਹੋਣਾ ਚਾਹੀਦਾ। ਨੋਰਮਲੀ ਜਿਹਾ ਜਿਵੇਂ ਦਾ ਆਪਾਂ ਆਟਾ ਗੁੰਨਦੇ ਨਾ, ਐਵੇਂ ਦਾ ਹੀ ਕਰਨਾ, ਬਣਾਉਣਾ ਇਹ, ਠੀਕ ਆ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਉਹ ਕਰ ਲਾਂਗੇ, ਇਹਦਾ ਡੋ ਤਿਆਰ ਕਰ ਲੈਂਦੇ। ਬਹੁਤ ਈਜੀ ਆ, ਕੋਈ ਔਖਾ ਨਹੀਂ ਹੈ। ਕੰਮ ਤਾਂ ਆਪਾਂ ਕੋਈ ਵੀ ਕਰਨ ਲੱਗ ਜਾਈਏ ਤੇ ਹੋ ਹੀ ਜਾਂਦਾ। ਜੇ ਇੱਕ ਵਾਰੀ ਕੋਈ ਚੀਜ਼ ਖਰਾਬ ਹੋਊਗੀ ਨਾ, ਦੂਜੀ ਵਾਰ, ਸੈਕਿੰਡ ਵਾਰੀ ਤਾਂ ਬਣ ਹੀ ਜਾਂਦੀ ਹੈ, ਹਨਾ। ਮੈਂ ਵੀ ਇਸ ਤਰ੍ਹਾਂ ਹੀ ਕਰ ਕਰ ਕਰਕੇ ਸਿੱਖੀ ਆ। ਪਹਿਲਾਂ ਕੁਛ ਖਰਾਬ ਹੋ ਜਾਣਾ ਕਰਨਾ, ਹਨਾ, ਤੇ ਮੇਰੇ ਹਸਬੈਂਡ ਨੇ ਗਾ ਗੁੱਸੇ ਹੋਇਆ ਕਰਨਾ ਵੀ ਤੂੰ ਤੇ ਨਹੀਂ ਆਉਂਦਾ, ਨਾ ਬਣਾਇਆ ਕਰ। ਨਾਲੇ ਖਾ ਵੀ ਲਿਆ ਕਰਨਾ, ਚੱਲ ਥੋੜ੍ਹਾ ਮੋਟਾ ਕੋਈ ਵਿੱਚ ਪ੍ਰੋਬਲਮ ਆ ਜਾਂਦੀ, ਨੁਕਸ ਪੈ ਜਾਂਦਾ, ਹਨਾ। ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਪਾਂ ਆਟਾ ਗੁੰਨ ਲਿਆ। ਆਪਣਾ ਆਟਾ ਤਾਂ ਤਿਆਰ ਹੋ ਗਿਆ। ਹੁਣ ਮਾੜਾ ਜਿਹਾ ਆਪਾਂ ਹੱਥ ਨੂੰ ਤੇਲ ਲਾ ਕੇ ਤੇ ਇਹਨੂੰ ਆਪਾਂ ਛੱਡ ਦਾਂਗੇ ਥੋੜ੍ਹਾ ਚਿਰ, ਤੇਲ ਲਾ ਕੇ ਇਹਨੂੰ ਰੱਖ ਦਿਆਂਗੇ, ਕਿਉਂਕਿ ਥੋੜ੍ਹਾ ਜਿਹਾ ਫਿਰ ਉਹ ਹੋ ਜਾਂਦਾ ਨਾ, ਕਿਉਂਕਿ ਇਹ ਵੀ ਬੇਸਣ ਆ। ਬਹੁਤ ਸੋਹਣਾ ਆਟਾ ਗੁੰਨਿਆ ਗਿਆ। ਹੁਣ ਆਪਾਂ ਉਹ ਕਰਦੇ ਇਹਨੂੰ ਥੋੜ੍ਹਾ ਜਿਹਾ ਰੱਖ ਦਿਆਂਗੇ, ਫਿਰ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ। ਵੇਖ ਲਓ, ਜਮਾਂ ਹੀ ਮੇਰੇ ਉਹਦੇ ਨਾਲ ਨਹੀਂ ਲੱਗਿਆ ਜਿਹਦੇ ਵਿੱਚ ਗੁੰਨਿਆ ਗਾ ਟੱਪ ਵਿੱਚ।
ਹੁਣ ਆਪਾਂ ਇੱਧਰ ਤੇਲ ਰੱਖਿਆ ਸੀਗਾ ਗਰਮ ਹੋਣ ਵਾਸਤੇ। ਪਹਿਲਾਂ ਮੈਂ ਥੋੜ੍ਹਾ ਜਿਹਾ ਸਲੋ 'ਤੇ ਗਰਮ ਕੀਤਾ ਸੀ। ਹੁਣ ਮੈਂ ਜਿੰਨਾ ਚਿਰ ਮਸ਼ੀਨ ਦੇ ਵਿੱਚ ਡੋਅ ਭਰੂੰਗੀ ਬੇਸਣ, ਅਤੇ ਫਿਰ ਮੈਂ ਉਹ ਥੋੜ੍ਹਾ ਜਿਹਾ ਤੇਜ਼ ਕਰ ਲੂੰਗੀ। ਛੇਤੀ ਬਣ ਜਾਂਦਾ, ਨਾਲੇ ਜ਼ਿਆਦਾ ਟਾਈਮ ਨਹੀਂ ਲੈਂਦਾ ਗਾ। ਵੀ ਜਿਵੇਂ ਜਿਵੇਂ ਟਾਈਮ ਵੀ ਜ਼ਿਆਦਾ ਟਾਈਮ ਨਹੀਂ ਲੈਂਦਾ ਗਾ, ਛੇਤੀ ਬਣ ਜਾਂਦਾ। ਕਿਉਂਕਿ ਇਹਨੂੰ ਕਿਹੜਾ ਵੀ ਆਪਾਂ ਦੂਰੀ ਦੂਰੀ ਵਾਰ ਕੱਢਣਾ ਹੁੰਦਾ, ਇਹ ਤਾਂ ਪਾਉਂਦਿਆਂ ਦੇ ਨਾਲ ਜਿਵੇਂ ਵਿੱਚ ਵੀ ਤੇਲ 'ਚ ਪਾਈ ਜਾਵਾਂਗੇ ਆਪਾਂ, ਹੈ ਨਾ, ਲੱਛੇ ਜਿਹੇ, ਅਤੇ ਉਦੋਂ ਹੀ ਨਾਲ ਦੀ ਨਾਲ ਹੀ ਉੱਪਰ ਤਰ ਕੇ ਆ ਜਾਂਦਾ। ਹੁਣ ਤੁਸੀਂ ਦੇਖਿਓ, ਜਦੋਂ ਮੈਂ ਲੱਛੇ, ਨਾ ਤਾਂ ਕੋਈ ਸੇਵੀਂ ਟੁੱਟੂਗੀ, ਨਾ ਹੀ ਕੋਈ ਲੱਛਾ ਖਰਾਬ ਹੋਊਗਾ, ਨਾ ਹੀ ਘੁਲੂਗਾ, ਨਾ ਕੁਛ ਨਹੀਂ ਹੋਊਗਾ। ਵਧੀਆ ਸੋਹਣੀਆਂ ਸੋਹਣੀਆਂ ਸੇਵੀਆਂ ਬਣਨਗੀਆਂ। ਦੇਖੋ ਤੁਸੀਂ, ਪਾਉਂਦਿਆਂ ਦੇ ਨਾਲ ਉੱਪਰ ਤਰਿਆ ਆਉਣਾ ਇਹਨੇ, ਉੱਠਿਆ ਹੈ ਨਾ ਨਾਲ ਦੀ ਨਾਲ ਹੀ ਉੱਪਰ। ਇਸ ਤਰ੍ਹਾਂ ਹੀ ਸਾਰਾ ਭੁਜੀਆ ਆਪਾਂ ਤਿਆਰ ਕਰ ਲਾਂਗੇ, ਨਾਲ ਦੀ ਨਾਲ ਉੱਪਰ ਉੱਠੀ ਆਉਂਦਾ। ਬਹੁਤ ਵਧੀਆ ਚੀਜ਼ ਬਣਦੀ ਆ ਘਰੇ ਬਣਾਈਏ ਤਾਂ, ਨਾਲੇ ਆਪਾਂ ਨੂੰ ਪਤਾ ਸਾਫ ਸੁਥਰੀ, ਅਤੇ ਨਾਲੇ ਸ਼ਹਿਰੋਂ ਆਪਾਂ ਲਿਆ ਕੇ ਖਾਂਦੇ, ਕੀ ਪਤਾ ਆਪਾਂ ਕਿੱਡੇ ਕੁ ਕਿੰਨੀਆਂ ਕੁ ਉਹ ਹੁੰਦੀਆਂ ਹੈ ਨਾ, ਤੇਲ ਕਿਹੋ ਜਿਹਾ ਵਰਤਦੇ, ਕਿਹੋ ਜਿਹਾ ਨਹੀਂ ਵਰਤਦੇ। ਜੇ ਆਪਾਂ ਘਰੇ ਆਪਦੇ ਹੱਥੀਂ ਚੀਜ਼ ਬਣਾਉਂਦੇ ਹਾਂ, ਆਪਾਂ ਨੂੰ ਪਤਾ ਹੁੰਦਾ ਵੀ ਕਿਵੇਂ ਦੀ ਇਹ ਤੇਲ ਵਰਤਿਆ, ਕਿਵੇਂ ਆਪਾਂ ਸਾਫ ਸੁਥਰੀ ਚੀਜ਼ ਬਣਾਈ ਆ। ਹੁਣ ਆਪਾਂ ਮੈਂ ਤਾਂ ਚਿਮਟੇ ਦੇ ਚਿਮਟੇ ਦੀ ਮਦਦ ਦੇ ਨਾਲ ਲੱਛਾ ਜਿਹਾ ਵਿੱਚੋਂ ਉਵੇਂ ਹੀ ਚੱਕ ਲਿਆ ਗਾ, ਕਿਉਂਕਿ ਟੁੱਟੇ ਟੱਟੇ ਤਾਂ ਹੈ ਨਹੀਂ, ਨਾ ਹੀ ਜ਼ਿਆਦਾ ਚੋਰ ਭੋਰ ਜਿਹਾ ਬਣਿਆ। ਕਿਉਂਕਿ ਜੇ ਆਪਾਂ ਕਿਸੇ ਖੁਰਚਣੇ ਖਰਚਣੇ ਦੇ ਨਾਲ ਹਿਲਾਉਂਦੇ ਹਾਂ ਜਾਂ ਦੱਬਦੇ ਹਾਂ, ਫਿਰ ਸੋਫਟ ਜਦੋਂ ਪਾਉਂਦੇ ਹਾਂ ਸੋਫਟ ਹੁੰਦਾ, ਫਿਰ ਬਾਅਦ ਵਿੱਚ ਇਹ ਹੌਲੀ ਹੌਲੀ ਕ੍ਰਿਸਪੀ ਹੁੰਦਾ। ਛੇੜਿਆ ਤਾਂ ਇਹਨੂੰ ਜਮਾਂ ਹੀ ਨਹੀਂ ਗਾ, ਜਮਾਂ ਵੇਖ ਲਓ ਤੇਲ ਸਾਫ਼ ਆ। ਜਿਹੜੇ ਦੋ ਕੁ ਉਹ ਹੋ ਗਏ ਸੀਗੇ, ਉਹ ਮੈਂ ਕੱਢ ਲਏ, ਟੰਗਾਂ ਜਿਹੀਆਂ ਜਿਹੜੀਆਂ ਦੋ ਕੁ ਉਹ ਹੋਈਆਂ ਸੀ। ਤੈਸੀ ਦੀ ਤੈਸੀ ਤੈਸੀ ਵੈਸੀ ਕਰਕੇ ਤੇ ਸਾਰਾ ਭੁਜੀਆ ਬਣਾ ਦਿੱਤਾ। ਆਪਾਂ ਸਾਰਾ ਭੁਜੀਆ ਤਿਆਰ ਕਰ ਲਿਆ। ਦੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ, ਲੱਛੇ ਵੀ ਕਿੱਡੇ ਸੋਹਣੇ ਬਣੇ ਆ, ਭੋਰਾ ਨਹੀਂ ਟੁੱਟਿਆ ਗਾ। ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ।